ਬਿਨਾਂ ਕੋਈ ਟੈਸਟ ਤੋਂ, ਬਿਨਾਂ ਕੋਈ ਪੀਪੀਐਸਸੀ ਤੋਂ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਟੈਸਟ ਦੇਣ ਤੋਂ ਬਗੈਰ ਹੀ ਇੱਕ ਡੀਜੀਪੀ ਦਾ ਮੁੰਡਾ ਡੀਐਸਪੀ ਭਰਤੀ ਹੋ ਜਾਂਦਾ। ਹੁਣ ਜਦੋਂ ਉਹ ਬੰਦਾ ਫੜਿਆ ਜਾਂਦਾ, ਲੋਕ ਕਹਿੰਦੇ ਆ ਜੀ ਬਹੁਤ ਕੁਝ ਹੋ ਸਕਦਾ ਹੈਗਾ, ਬਹੁਤ ਕੁਝ। ਉਹ ਸਾਬਤ ਕਿਵੇਂ ਕਰਦਾ ਹਰਚਰਨ ਭੁੱਲਰ ਆਪਣੀ ਇੰਨੀ ਪ੍ਰਾਪਰਟੀ ਨੂੰ, ਆਪਣੀ ਕੌਰੂ ਦੇ ਖਜ਼ਾਨੇ ਨੂੰ? ਤੇ ਹਰਚਰਨ ਭੁੱਲਰ ਕੋਈ ਆਮ ਵਿਅਕਤੀ ਨਹੀਂ ਹੈਗਾ, ਬਹੁਤ ਵੱਡਾ ਬੰਦਾ ਹੈਗਾ। ਮੋਹਾਲੀ ਦੇ ਇਲਾਕੇ ਦੇ ਵਿੱਚ, ਰੋਪੜ ਦੇ ਇਲਾਕੇ ਦੇ ਵਿੱਚ ਬਾਈ ਜੀ ਇੱਕ ਏਕੜ ਜ਼ਮੀਨ ਦੋ ਤੋਂ ਢਾਈ ਕਰੋੜ ਰੁਪਏ ਦਾ ਏਕੜ, ਜੇਕਰ ਉਹ ਵੀਹ ਕਿੱਲੇ ਕਹੇ ਜਾ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਵਿੱਚ ਆ ਗਿਆ ਮੈਦਾਨ 'ਚ, ਆਉਣਾ ਚਾਹੀਦਾ, ਸਰਕਾਰ ਨੇ ਘੱਟ ਕੀਤੀ ਹੈ ਉਹਦੇ ਨਾਲ। ਕਹਿੰਦੇ ਵੀ ਸਰਕਾਰ ਦੇ ਕੰਮਕਾਰ ਦੀ ਝਲਕ ਪੈਂਦੀ ਹੁੰਦੀ ਆ ਅਫਸਰਾਂ ਉੱਤੇ। ਜਿਹੜਾ ਸਰਕਾਰ ਕੰਮ ਕਰਦੀ ਆ ਨਾ ਜੀ, ਸਰਕਾਰ ਦੇ ਝਲਕ ਪੈਂਦੀ ਆ ਅਫਸਰਾਂ ਦੇ, ਸਰ ਅਫਸਰ ਵੀ ਉੱਦਾਂ ਦਾ ਕੰਮ ਕਰਦੇ ਆ।
ਡੀਆਈਜੀ ਹਰਚਰਨ ਸਿੰਘ ਭੁੱਲਰ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਈਡੀ ਵੀ ਉਹਨਾਂ ਤੋਂ ਪੁੱਛਗਿੱਛ ਕਰ ਸਕਦੀ ਹੈ, ਇਹ ਸੰਭਾਵਨਾ ਬਣੀ ਹੋਈ ਹੈ। ਤੇ ਇਸ ਤੋਂ ਇਲਾਵਾ ਸੀਬੀਆਈ ਉਹਨਾਂ ਨੂੰ ਹਿਰਾਸਤ 'ਚ ਲੈਣ ਤੋਂ ਬਾਅਦ ਵੀ ਕਾਰਵਾਈਆਂ ਕਰ ਰਹੀ ਹੈ ਤੇ ਇੱਕ ਵਾਰ ਫਿਰ ਉਹਨਾਂ ਦੀ ਰਿਹਾਇਸ਼ ਦੇ ਉੱਤੇ ਪਹੁੰਚ ਕੇ ਉਹਨਾਂ ਨੇ ਕੁਝ ਦਸਤਾਵੇਜ਼ ਕਹਿੰਦੇ ਜੁਟਾਏ ਨੇ ਤੇ ਇਸ ਤੋਂ ਇਲਾਵਾ ਉਹਨਾਂ ਦੀ ਜਿਹੜੀ ਰਿਹਾਇਸ਼ ਹੈ ਉਹਦੀ ਪੈਮਾਇਸ਼ ਵੀ ਕੀਤੀ ਗਈ ਹੈ।
ਚੰਡੀਗੜ੍ਹ ਦੇ ਸੈਕਟਰ ਦੇ ਚਾਲੀ ਵਿੱਚ ਮੇਰੇ ਖਿਆਲ 'ਚ ਉਹਦੀ ਰਿਹਾਇਸ਼ ਹੈਗੀ ਆ ਜੀ, ਕੋਠੀ ਬੜੀ ਵੱਡੀ ਹੈਗੀ ਆ। ਹਰਚਰਨ ਸਿੰਘ ਭੁੱਲਰ ਡੀ ਆਈ ਜੀ। ਦੇਖੋ, ਬਿਨਾਂ ਕੋਈ ਟੈਸਟ ਤੋਂ, ਬਿਨਾਂ ਕੋਈ ਪੀਪੀਐਸਸੀ ਤੋਂ ਜਾਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਟੈਸਟ ਦੇਣ ਤੋਂ ਬਗੈਰ ਹੀ ਇੱਕ ਡੀਜੀਪੀ ਦਾ ਮੁੰਡਾ ਡੀਐਸਪੀ ਭਰਤੀ ਹੋ ਜਾਂਦਾ। ਆਮ ਬੰਦਿਆਂ ਵਾਸਤੇ ਨਹੀਂ ਗੱਲ ਹੁੰਦੀ। ਭਰਤਿੰਦਰ ਸਿੰਘ ਚਹਿਲ ਦਾ ਮੁੰਡਾ ਡੀਐਸਪੀ ਭਰਤੀ ਹੋ ਗਿਆ ਸੀ ਵਿਸ਼ੇਸ਼ ਕਿਸੇ ਕਾਰਨਾਂ ਕਰਕੇ, ਉਹਦੀ ਅੱਧੀ ਆਲੋਚਨਾ ਹੋਈ ਕਿ ਤੇ ਉਸ ਬੰਦੇ ਨੂੰ ਡੀਐਸਪੀ ਤੇ ਜੁਆਇਨ ਨਹੀਂ ਕਰ ਸਕਿਆ ਸੀ ਬੰਦਾ ਉਹ। ਪਰ ਹਰਚਰਨ ਸਿੰਘ ਭੁੱਲਰ ਵਰਗੇ ਬੰਦੇ ਡੀਐਸਪੀ ਦੇ ਸੌਰੀ ਉਹ ਹੁੰਦੇ ਆ ਤੇ ਆਪਣੇ ਆਪ ਹੀ ਸਿਲੈਕਟ ਹੋ ਕੇ ਸਰਕਾਰ ਉਹਨਾਂ ਨੂੰ ਡੀਐਸਪੀ ਲਾ ਦਿੰਦੀ ਆ। ਬੜੀ ਵੱਡੀ ਗੱਲ ਆ ਇਹ, ਇਹਦੇ ਕੁਝ ਆਮ ਗੱਲਾਂ ਨਹੀਂ ਹੈਗੀਆਂ, ਇਹ ਬੜੀਆਂ ਵੱਡੀਆਂ ਗੱਲਾਂ ਨੇ ਇਹ। ਹੁਣ ਜਦੋਂ ਉਹ ਬੰਦਾ ਫੜਿਆ ਜਾਂਦਾ, ਲੋਕ ਕਹਿੰਦੇ ਆ ਜੀ ਬਹੁਤ ਕੁਝ ਹੋ ਸਕਦਾ ਹੈਗਾ, ਬਹੁਤ ਕੁਝ। ਉਹ ਸਾਬਤ ਕਿਵੇਂ ਕਰਦਾ ਹਰਚਰਨ ਭੁੱਲਰ ਆਪਣੀ ਇੰਨੀ ਪ੍ਰਾਪਰਟੀ ਨੂੰ, ਆਪਣੀ ਕੌਰੂ ਦੇ ਖਜ਼ਾਨੇ ਨੂੰ ਉਹ ਸਾਬਤ ਕਿਵੇਂ ਕਰਦਾ? ਤੇ ਇਹ ਬੜੀ ਵੱਡੀ ਗੱਲ ਆ। ਇੱਕ ਨਾ ਇਹਨਾਂ ਦਾ ਇੱਕ ਫਾਰਮ ਹਾਊਸ ਆ ਧਰਮਿੰਦਰ,
ਹੂੰ
ਰੋਪੜ ਦੇ ਕੋਲ ਆ ਕਿਤੇ। ਫਾਰਮ ਹਾਊਸ ਦਾ ਨਾਂ ਹੈਗਾ ਮਹਿਲ ਫਾਰਮ ਹਾਊਸ।
ਹੂੰ
ਮਹਿਲ ਭਲਾ ਕੌਣ ਹੈ? ਮਹਿਲ ਇਹਦਾ ਬਾਪੂ ਆ, ਮਹਿਲ ਸਿੰਘ ਭੁੱਲਰ।
ਹੂੰ
ਆਪਣੇ ਬਾਪੂ ਜਿਸ ਨੇ ਬੰਦੇ ਨੂੰ ਡੀਐਸਪੀ ਬਣਾਇਆ ਹੋਵੇ ਯਾਰ, ਜਿਸ ਨੇ ਆਪਣੇ ਪੁੱਤ ਨੂੰ ਇੱਥੇ ਤੱਕ ਪਹੁੰਚਾ ਦਿੱਤਾ ਗਿਆ ਹੋਵੇ।
ਹੂੰ
ਹੁਣ ਵੀ ਜਦੋਂ ਜਦੋਂ ਜਾਂਦੇ ਆ ਮਹਿਲ ਸਿੰਘ ਭੁੱਲਰ ਤੇ ਉਹਦਾ ਹਰਚਰਨ ਭੁੱਲਰ ਦਾ ਮੁੰਡਾ ਮਿਲਣ ਵਾਸਤੇ ਜੇਲ੍ਹ ਦੇ ਵਿੱਚ, ਉਹ ਰੋਂਦਾ ਵੀ ਆ ਜਾ ਕੇ ਉੱਥੇ।
ਹੂੰ
ਮਹਿਲ ਸਿੰਘ ਭੁੱਲਰ ਦੇ ਅੱਖਾਂ ਵਿੱਚੋਂ ਅੱਥਰੂ ਨੇ ਜਦੋਂ ਜਾਂਦੇ ਆ ਉਹ ਹਰਚਰਨ ਸਿੰਘ ਭੁੱਲਰ ਨੂੰ ਮਿਲਣ ਵਾਸਤੇ। ਕੀ ਕਹਿ ਕੇ ਕੀ ਕਿਹਾ ਹੋਵੇਗਾ ਉਹਨਾਂ ਨੇ ਉੱਥੇ ਜਾ ਕੇ ਆਪਣੇ ਮੁੰਡੇ ਨੂੰ, ਪਰਵਾਹ ਨਾ ਕਰ, ਕੋਈ ਚੱਕਰ ਨਹੀਂ, ਇਹ ਚੱਲਦਾ ਰਹਿੰਦਾ ਜ਼ਿੰਦਗੀ ਵਿੱਚ।
ਹੂੰ
ਐਂ ਕਿਹਾ ਕਹਿੰਦੇ ਇਹ ਚੱਲਦਾ ਰਹਿੰਦਾ ਜ਼ਿੰਦਗੀ ਵਿੱਚ, ਪਰਵਾਹ ਨਾ ਕਰ, ਕੋਈ ਗੱਲ ਨਹੀਂ, ਅਬ ਤੂੰ ਬਾਹਰ ਆ ਜਾਏਗਾ, ਕੋਈ ਦਿੱਕਤ ਦੀ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ। ਕਹਿੰਦੇ ਜੀ ਪੁੱਤ ਠੱਗੀਆਂ ਮਾਰੇ, ਮਾਂ ਥਾਪੀਆਂ ਮਾਰੇ।
ਹੂੰ
ਤੇ ਚਲੋ ਇਹ ਤਾਂ ਠੱਗੀਆਂ ਮਾਰਨ ਵਾਲੀ ਗੱਲ ਤਾਂ ਖੈਰ ਅਜੇ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਅਜੇ ਮਾਮਲਾ ਅਦਾਲਤਾਂ ਵਿੱਚ ਹੈ, ਮਾਮਲਾ ਜਾਂਚ ਦੇ ਵਿੱਚ ਹੈਗਾ। ਪਰ ਜੇਕਰ ਤੁਸੀਂ ਨਾ ਮਹਿਲ ਫਾਰਮ ਹਾਊਸ ਨੂੰ ਦੇਖ ਲਓ, ਤੁਹਾਡੀਆਂ ਅੱਖਾਂ ਵਿਸ਼ਵਾਸ ਨਹੀਂ ਕਰਨਗੀਆਂ। ਰੋਪੜ ਦੇ ਕੋਲੇ ਆ, ਉਹਦੇ ਉੱਪਰ ਇਹ ਵੀ ਲਾਇਆ ਹੋਇਆ ਕਿ ਤੁਸੀਂ ਕੋਈ ਵੀ ਫਿਲਮ ਬਣਾਉਣ ਵਾਲਾ ਬੰਦਾ ਅੰਦਰ ਫਿਲਮਾਂ ਬਣਾ ਸਕਦਾ, ਮਤਲਬ ਕਿ ਇੱਕ ਤਰ੍ਹਾਂ ਦੀ ਫਿਲਮ ਸਿਟੀ ਵੀ ਆ ਉਹ, ਇੰਨਾ ਖੂਬਸੂਰਤ ਹੈਗਾ ਉਹ।
ਹੂੰ
ਤੇ ਤੁਸੀਂ ਕਹਿੰਦੇ ਆ ਕਰੋੜਾਂ, ਮੇਰੇ ਖਿਆਲ 'ਚ ਉਹ ਉਸ ਇਲਾਕੇ ਦੇ ਵਿੱਚ ਮੇਰੇ ਖਿਆਲ 'ਚ ਕੋਈ ਅਠਾਰਾਂ ਜਾਂ ਵੀਹ ਏਕੜ ਉੱਥੇ ਹੈਗਾ ਧਰਮਿੰਦਰ, ਵੀਹ ਏਕੜ ਦੇ ਕਰੀਬ ਦਾ ਉਹ ਫਾਰਮ ਹਾਊਸ ਹੈ।
ਹੂੰ
ਤੇ ਉੱਥੇ ਤੁਸੀਂ ਉਹਦਾ ਇੱਕ ਲੱਭਿਆ ਆਪਾਂ ਨੂੰ ਇੱਕ, ਚਲੋ ਸਾਨੂੰ ਸਾਡੇ ਕੋਲੇ ਮੀਡੀਆ ਦੇ ਵਿੱਚ ਗੱਲਾਂ ਜਦੋਂ ਆਉਂਦੀਆਂ ਨੇ, ਅਸੀਂ ਮੀਡੀਆ ਦੇ ਹਵਾਲੇ ਨਾਲ ਗੱਲਾਂ ਕਰਦੇ ਹਾਂ ਇੱਥੇ, ਜਿਹੜੀਆਂ ਗੱਲਾਂ ਸਾਡੇ ਕੋਲੇ ਆ ਜਾਂਦੀਆਂ ਨੇ, ਕਿਉਂਕਿ ਉੱਥੋਂ ਸਾਨੂੰ ਸਾਰਾ ਕੁਝ ਮਿਲਦਾ ਹੁੰਦਾ, ਤੇ ਉਸੇ ਦੇ ਹਵਾਲੇ ਨਾਲ ਗੱਲਾਂ ਕਰ ਰਹੇ ਹਾਂ ਅਸੀਂ। ਤੇ ਤੁਸੀਂ ਹੁਣ ਉਸ ਇਲਾਕੇ ਦੇ ਵਿੱਚ, ਤੁਸੀਂ ਇਹ ਮੋਹਾਲੀ ਦੇ ਇਲਾਕੇ ਦੇ ਵਿੱਚ, ਰੋਪੜ ਦੇ ਇਲਾਕੇ ਦੇ ਵਿੱਚ ਬਾਈ ਜੀ ਜਿਹੜੀ ਉਹ ਰੋਡ ਹੈ, ਉੱਥੇ ਇੱਕ ਏਕੜ ਜ਼ਮੀਨ ਦੋ ਤੋਂ ਢਾਈ ਕਰੋੜ ਰੁਪਏ ਦਾ ਏਕੜ ਉਸ ਇਲਾਕੇ ਦੇ ਵਿੱਚ। ਜੇਕਰ ਉਹ ਵੀਹ ਕਿੱਲੇ ਕਹੇ ਜਾ ਰਹੇ ਨੇ, ਘੱਟ ਵੱਧ ਹੋ ਸਕਦੇ ਆ, ਵੀਹ ਕਿੱਲੇ ਕਹੇ ਜਾ ਰਹੇ ਨੇ, ਤਾਂ ਤੁਸੀਂ ਚਾਲੀ ਪੰਤਾਲੀ ਕਰੋੜ ਦਾ ਜ਼ਮੀਨ ਹੋ ਗਈ ਉਹ।
ਹੂੰ
ਉਹਦੇ ਉੱਪਰ ਜੋ ਉਸਾਰੀ ਆ ਉਹ ਵੱਖਰੀ ਗੱਲ ਆ। ਚਾਹੇ ਹਰਚਰਨ ਭੁੱਲਰ ਕੋਈ ਆਮ ਵਿਅਕਤੀ ਨਹੀਂ ਹੈਗਾ, ਬਹੁਤ ਵੱਡਾ ਬੰਦਾ ਹੈਗਾ। ਉਹ ਜਿਹੜਾ ਜਿਹੜਾ ਇਹ ਹੈਗਾ ਨਾ ਜੀ ਅਸ਼ੋਕ ਬੱਤਾ ਉਹਦਾ ਨਾਂ, ਜਿਹਨੇ ਉਹਨੂੰ ਫੜਾਇਆ ਹੈਗਾ, ਆਕਾਸ਼ ਬੱਤਾ, ਆਕਾਸ਼ ਬੱਤਾ, ਹਾਂ।
ਹੂੰ ਆਕਾਸ਼
ਉਹ ਉਹ ਬੰਦਾ ਉਹ ਬੰਦਾ ਖੁਲਾਸਾ ਕਰੀ ਜਾਂਦਾ, ਕਹਿੰਦਾ ਵੀ ਜੇਕਰ ਮੈਂ ਪੰਜਾਬ ਦੇ ਵਿੱਚ ਦਿੰਦਾ ਨਾ ਜੀ ਸ਼ਿਕਾਇਤ ਇਹਨਾਂ ਦੀ, ਤਾਂ ਕਹਿੰਦਾ ਮੈਂ ਚੰਡੀਗੜ੍ਹ ਤੋਂ ਲੈ ਕੇ ਆਪਣੇ ਘਰ ਤੱਕ ਆਪਣੇ ਘਰ ਨਹੀਂ ਪਹੁੰਚਣਾ ਸੀ। ਇੰਨਾ ਦਬਦਬਾ ਸੀ ਇਸ ਬੰਦੇ ਦਾ, ਹਰਚਰਨ ਭੁੱਲਰ ਦਾ ਇੰਨਾ ਦਬਦਬਾ ਸੀਗਾ।
ਹੂੰ
ਕੱਲ ਕਹਿੰਦੇ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾਂ ਕੱਲੀ, ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਵਿੱਚ ਆ ਗਿਆ ਮੈਦਾਨ 'ਚ ਇਸ ਮੁੱਦੇ ਤੇ। ਕਿਉਂ ਨਾ ਆਵੇ ਜੀ, ਉਹ ਆਉਣਾ ਚਾਹੀਦਾ। ਸਰਕਾਰ ਨੇ ਘੱਟ ਕੀਤੀ ਹੈ ਉਹਦੇ ਨਾਲ। ਐਡਾ ਵੱਡਾ ਕੰਮ ਕੀਤਾ ਸੀ ਬੰਦੇ ਨੇ ਤੇ ਉਹ ਬੰਦੇ ਨੂੰ ਜ਼ੀਰੋ ਕਰਕੇ ਰੱਖਤਾ ਸਰਕਾਰ ਨੇ। ਹੁਣ ਤਾਂ ਪਾਰਟੀ 'ਚ ਵੀ ਕੱਢਦਾ ਕਹਿੰਦੇ ਉਹਨੂੰ।
ਹੂੰ
ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਸਾਹਮਣੇ ਆਉਂਦੇ ਆ ਤੇ ਉਹ ਕਹਿੰਦੇ ਆ, ਕਹਿੰਦੇ ਵੀ ਸਰਕਾਰ ਦੇ ਕੰਮਕਾਰ ਦੀ ਝਲਕ ਪੈਂਦੀ ਹੁੰਦੀ ਆ ਅਫਸਰਾਂ ਉੱਤੇ।
ਹੂੰ
ਜਿਹੜਾ ਸਰਕਾਰ ਕੰਮ ਕਰਦੀ ਆ ਨਾ ਜੀ, ਸਰਕਾਰ ਦੇ ਝਲਕ ਪੈਂਦੀ ਆ ਅਫਸਰਾਂ ਦੇ। ਸਰ ਅਫਸਰ ਵੀ ਉਦਾਂ ਦਾ ਕੰਮ ਕਰਦੇ ਆ ਫਿਰ। ਬਲਕਿ ਉਹਨੇ ਇਨਡਾਇਰੈਕਟਲੀ ਦੋਸ਼ ਲਾਤਾ ਕਿ ਸਰਕਾਰ ਦੇ ਵਿੱਚ ਕਰਪਸ਼ਨ ਹੋ ਰਹੀ ਹੈ, ਜਦ ਕਿ ਕੱਟੜ ਇਮਾਨਦਾਰ ਸਰਕਾਰ ਕਿਹਾ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਭ੍ਰਿਸ਼ਟਾਚਾਰ ਜ਼ੀਰੋ ਟੋਲਰੈਂਸ, ਆਪਣੇ ਮੰਤਰੀ ਤੱਕ ਨਹੀਂ ਬਖਸ਼ੇ ਇਹਨਾਂ ਨੇ। ਉਹ ਕੀ ਨਾ ਵਿਜੇ ਸਿੰਗਲਾ,
ਹੂੰ
ਉਹਨੂੰ ਤਾਂ ਇੱਕ ਆਡੀਓ ਦੇ ਆਧਾਰ ਤੇ ਫੜ ਕੇ ਅੰਦਰ ਕਰਤਾ ਸੀ। ਬਾਅਦ ਵਿੱਚ ਭਾਵੇਂ ਹੁਣ ਸਰਕਾਰ ਨੇ ਉਹਦੀ ਕਲੋਜ਼ਰ ਰਿਪੋਰਟ ਪਾਤੀ ਹੈ, ਕਹਿੰਦੇ ਜੀ ਉਹ ਆਵਾਜ਼ ਮੈਚ ਨਹੀਂ ਹੋਈ। ਪਹਿਲਾਂ ਆਵਾਜ਼ ਮੈਚ ਕਰ ਲੈਂਦੇ। ਕਿੰਨੇ ਬੰਦੇ ਨੇ ਜੀ ਪੰਜਾਬ ਦੇ ਵਿੱਚ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਆਪਣੇ ਐਮਐਲਏ ਨੂੰ ਹੀ ਨਹੀਂ ਬਖਸ਼ਿਆ। ਆ ਚੇਤਨ ਸਿੰਘ ਜੋੜਾ ਮਾਜਰਾ, ਤੁਹਾਨੂੰ ਲੱਗਿਆ ਵੀ ਸਿੰਪਲ ਜਿਹਾ ਉਹਨੂੰ ਹਟਾਇਆ ਗਿਆ ਮੰਤਰੀ ਪਦ ਤੋਂ, ਉਹਦੇ ਪਿੱਛੇ ਵੱਡੇ ਕਾਰਨ ਨੇ। ਠੀਕ ਹੈ ਸਰ।
ਹੂੰ
ਆ ਆ ਜਿਹੜਾ ਬੋਲਿਆ ਆਪਣਾ ਹਰਮੀਤ ਪਠਾਨ ਮਾਜਰਾ, ਇਹਦੇ ਪਿੱਛੇ ਵੱਡੇ ਕਾਰਨ ਨੇ, ਉਹਦੇ ਪਿੱਛੇ ਵੱਡੇ ਕਾਰਨ ਨੇ। ਸੋ ਕਹਿਣ ਦਾ ਭਾਵ ਇਹ ਆ ਕਿ ਕੱਟੜ ਇਮਾਨਦਾਰ ਸਰਕਾਰ ਉੱਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਇਲਜ਼ਾਮ ਲਾ ਰਿਹਾ। ਉਹ ਕਹਿੰਦਾ ਹੈ ਕਿ ਭ੍ਰਿਸ਼ਟਾਚਾਰੀ ਅਫਸਰਾਂ ਦਾ ਅਤੇ ਦਲਾਲਾਂ ਦਾ ਪੰਜਾਬ ਦੇ ਵਿੱਚ ਇੱਕ ਦਲ ਪੈਦਾ ਹੋ ਗਿਆ। ਦਲ ਦਲਾਲ ਜਿਹੜੇ ਹੈਗੇ ਆ ਭ੍ਰਿਸ਼ਟਾਚਾਰੀ ਅਫਸਰਾਂ ਦੀ ਮਦਦ ਕਰਦੇ ਨੇ, ਪੈਸੇ ਇਕੱਠੇ ਕਰਦੇ ਨੇ, ਅਫਸਰ ਪੈਸੇ ਇਕੱਠੇ ਕਰਦੇ ਨੇ।
ਹੂੰ
ਜਿਹੜਾ ਵੱਡਾ ਇਲਜ਼ਾਮ ਉਹ ਆ ਕਿ ਸਰਕਾਰ ਦਾ ਝਲਕਾਰਾ ਪੈਂਦਾ ਅਫਸਰਾਂ ਤੇ, ਮਤਲਬ ਸਰਕਾਰ ਕਰਾ ਰਹੀ ਹੈ ਇਹ। ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਹਰ ਗੱਲ ਦਾ ਜਵਾਬ ਦੇਣਾ ਚਾਹੀਦਾ। ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿੰਦੇ ਆ, ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਜ਼ਿਕਰ ਨਹੀਂ ਕਰਦੇ ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਪੰਜਾਬ ਦੇ ਵਿੱਚ ਜ਼ੀਰੋ ਟੋਲਰੈਂਸ ਆ, ਅਸੀਂ ਭ੍ਰਿਸ਼ਟਾਚਾਰ ਨੂੰ, ਕਰਪਸ਼ਨ ਨੂੰ ਪਰਵਾਹ ਨਹੀਂ ਕਰਦੇ। ਉਹ ਤਾਂ ਇਹ ਵੀ ਕਹਿੰਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਇਹ ਜਿਹੜਾ ਕਿ ਹੈਗਾ ਯੁੱਧ ਨਸ਼ਿਆਂ ਵਿਰੁੱਧ ਇੱਕ ਬੜਾ ਵੱਡਾ ਧੋਖਾ, ਫਰਾਡ ਆ ਤੇ ਸਕੈਮ ਹੈ।
ਉਹ ਸਕੈਮ ਕਹਿੰਦਾ ਪੰਜਾਬ ਸਰਕਾਰ ਦੇ ਇਸ ਸਿਸਟਮ ਨੂੰ। ਪੰਜਾਬ ਸਰਕਾਰ ਉਹਨੂੰ ਕਿੱਦਾਂ ਲੈਂਦੀ ਆ, ਪੰਜਾਬ ਸਰਕਾਰ ਕਿੱਦਾਂ ਇਸ ਗੱਲ ਨੂੰ ਡਿਨਾਈ ਕਰਦੀ ਆ, ਉਹ ਤਾਂ ਪੰਜਾਬ ਸਰਕਾਰ ਜਾਣੇ, ਪਰ ਜਿਹੜਾ ਸਾਡੇ ਕੋਲੇ ਜੋ ਸਾਡੇ ਕੋਲੇ ਅਖਬਾਰਾਂ ਵਿੱਚ ਛਪੀ ਹੋਈ ਗੱਲ ਆਈ ਆ, ਉਹਦੇ ਸੰਦਰਭ ਵਿੱਚ ਗੱਲ ਕਰ ਰਹੇ ਹਾਂ ਅਸੀਂ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।